ਰਾਂਝੇ ਜੱਟ ਭੱਟੀ ਰਾਜਪੂਤਾਂ ਚੋਂ ਨੇ। ਇਹਨਾਂ ਦਾ ਮੂਲ ਇਤਿਹਾਸਕ ਵਸੇਬਾ ਜੈਸਲਮੇਰ ਦੇ ਇਲਾਕੇ ਦਾ ਏ। ਰਾਂਝੇ ਜੱਟਾਂ ਅਤੇ ਰਾਜਪੂਤਾਂ ਦੀ ਸਾਂਝੀ ਨਸਲ ਏ। ਕੁਝ ਰਾਂਝੇ ਜੱਟ ਸਿੱਖ ਨੇ, ਪਰ ਬਹੁਤੇ ਮੁਸਲਮਾਨ ਜੱਟ ਨੇ। ਇਹਨਾਂ ਦਾ ਜ਼ਿਆਦਾਤਰ ਵਸੇਬਾ ਪਾਕਿਸਤਾਨ ਦੇ ਹਿੱਸੇ ਵਾਲੇ ਪੰਜਾਬ ਦੇ ਇਲਾਕੇ ਚਨਾਬ ਅਤੇ ਜਿਹਲਮ ਦੇ ਵਿਚਲੇ ਇਲਾਕੇ ਵੇ। ਇਹ ਬਹੁਤ ਹੀ ਅਣਖੀ ਅਤੇ ਲੜਾਕਾ ਕੌਮ ਏ। ਇਹਨਾਂ ਦੇ ਲੜਾਕੇ ਸੁਭਾਅ ਕਰਕੇ ਰਾਂਝੇ ਜੱਟ ਝੋਟਿਆਂ ਵਾਂਗ ਇੱਕ ਦੂਜੇ ਨਾਲ ਵੀ ਲੜਨੋਂ ਨਹੀਂ ਮੁੜਦੇ। ਇਸ ਕਰਕੇ ਇਹ ਭਰਾ ਮਾਰੂ ਕੌਮ ਏ। ਹੀਰ ਦੀ ਕਹਾਣੀ ਵਿਚਲਾ ਧਿੰਦੋ ਰਾਂਝਾ ਤਖ਼ਤ ਹਜ਼ਾਰੇ ਦੇ ਚੌਧਰੀ ਮੌਜੇ ਦਾ ਪੁੱਤ ਸੀ। ਮੌਜੂ ਰਾਂਝਿਆਂ ਦਾ ਵੱਡਾ ਚੌਧਰੀ ਸੀ। ਕਿਸੇ ਹੀਰ ਵਿਚਲੇ ਧਿੰਦੋ ਰਾਂਝੇ ਦੇ ਸੁਭਾਅ ਤੋਂ ਅਸੀਂ ਰਾਂਝਿਆਂ ਜੱਟਾਂ ਦੇ ਸੁਭਾਅ ਦੀ ਪਰਖ ਸਹਿਜੇ ਹੀ ਕਰ ਸਕਦੇ ਹਾਂ। ਜਦੋਂ ਦੀ ਪੰਜਾਬ ਵਿਚਲੀ ਚੰਦਰੀ ਵੰਡ ਦੀ ਲਕੀਰ ਪਈ, ਪੰਜਾਬ ਦਾ ਪੂਰਬੀ ਹਿੱਸਾ ਹਮੇਸ਼ਾ ਲਈ ਪੱਛਮੀ ਪੰਜਾਬ ਤੋਂ ਵਿਛੜ ਗਿਆ।